ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹਾਂ। ਟਾਈਮ ਹੈ ਮਾਰਨਿੰਗ ਦਾ, 8 ਵੱਜ ਚੁੱਕੇ ਨੇ। ਇੱਧਰ ਸਬਜ਼ੀ ਬਣੀ ਪਈ ਹੈ, ਆਲੂ ਚੌਲੇ ਦੀ ਸਬਜ਼ੀ ਬਣੀ ਪਈ ਹੈ, ਆਟਾ ਵੀ ਗੁੰਨਿਆ ਪਿਆ। ਤੇ ਹੁਣ ਮੈਂ ਕਰਦੀ ਹਾਂ ਆਪਣਾ ਬ੍ਰੇਕਫਾਸਟ। ਬ੍ਰੇਕਫਾਸਟ ਵਿੱਚ ਅੱਜ ਮੈਂ ਬਣਾਇਆ ਕੁਛ ਨਹੀਂ। ਮੇਰੇ ਕੋਲ ਨਾ ਪਰਸੋਂ ਮੈਂ ਦਲੀਆ ਬਣਾਇਆ ਸੀ, ਦਲੀਆ ਬਣ ਗਿਆ ਜ਼ਿਆਦਾ। ਉਹ ਫਿਰ ਮੈਂ ਕੁਛ ਦਲੀਆ ਬਿਨਾਂ ਦੁੱਧ ਤੋਂ ਕੱਢ ਕੇ ਰੱਖਤਾ, ਉਹਦੇ ਵਿੱਚ ਹੁਣ ਦੁੱਧ ਪਾਇਆ, ਦੁੱਧ ਵਿੱਚ ਥੋੜਾ ਜਿਹਾ ਪਕਾਇਆ ਉਹਨੂੰ ਤੇ ਦਲੀਆ ਖਾਂਦੀ ਹਾਂ। ਦਲੀਆ ਤਿਆਰ ਪਿਆ ਇੱਧਰ। ਦੁੱਧ ਦੇ ਵਿੱਚ ਮੈਂ ਇਹ ਕਰ ਲਿਆ, ਪਕਾ ਲਿਆ ਦੁੱਧ ਪਾ ਕੇ, ਇਹ ਦਲੀਆ ਹੀ ਖਾਂਦੀ। ਫਿਰ ਮੈਂ ਕਿਹਾ ਚਲੋ ਵੇਸਟ ਕਿਉਂ ਕਰਨਾ, ਜਿਹੜਾ ਪਰਸੋਂ ਵਾਲਾ ਦਲੀਆ ਪਿਆ ਉਹ ਅੱਜ ਆਪਾਂ ਖਾ ਲਾਂਗੇ ਹਨਾ, ਲੇਖੇ ਲੱਗੂਗਾ। ਕਿਉਂਕਿ ਮੇਰੀ ਇਹ ਆਦਤ ਆ, ਮੇਰੇ ਤੋਂ ਚੀਜ਼ ਖਰਾਬ ਨਹੀਂ ਹੁੰਦੀ, ਵੇਸਟ ਨਹੀਂ ਹੁੰਦੀ ਹੈਗੀ, ਮੈਂ ਵੇਸਟੇਜ ਨਹੀਂ ਦੇਖ ਸਕਦੀ। ਵੀ ਮੈਨੂੰ ਐਂ ਹੁੰਦਾ ਫਰਿੱਜ ਵਿੱਚ ਕੁਛ ਨਾ ਕੁਛ ਪਿਆ, ਉਹਨੂੰ ਯੂਟੀਲਾਈਜ਼ ਕਰ ਲਈ। ਇਹ ਨਾ ਹੋਵੇ ਕਿ ਬਹੁਤ ਦਿਨਾਂ ਬਾਅਦ ਯੂਜ਼ ਕਰਨਾ, ਵੀ ਉਹਨੂੰ ਨੈਕਸਟ ਟਾਈਮ ਜਾਂ ਅਗਲੇ ਦਿਨ 'ਚ ਤੁਸੀਂ ਯੂਟੀਲਾਈਜ਼ ਕਰ ਲਓ, ਚੀਜ਼ ਨੂੰ ਵੇਸਟ ਨਾ ਹੋਣ ਦਿਓ। ਕਿਉਂਕਿ ਅੰਨਦਾਤਾ ਨੂੰ ਜੇ ਆਪਾਂ ਇੱਦਾਂ ਧੱਕਾਂਗੇ, ਸੁੱਟਾਂਗੇ, ਇਹ ਵੀ ਚੰਗੀ ਗੱਲ ਨਹੀਂ। ਇਸੇ ਪਿੱਛੇ ਤਾਂ ਆਪਾਂ ਸਾਰਾ ਦਿਨ ਫਿਰਦੇ ਹਾਂ, ਮਿਹਨਤ ਕਰਦੇ ਹਾਂ ਹਨਾ। ਤੇ ਖਾਣਾ ਸੁੱਟਣਾ ਮੈਨੂੰ ਚੰਗਾ ਲੱਗਦਾ, ਖਾਣੇ ਦੀ ਵੇਸਟੇਜ ਕਰਨੀ ਮੈਨੂੰ ਬਿਲਕੁਲ ਵੀ ਚੰਗੀ ਨਹੀਂ ਲੱਗਦੀ ਹੈਗੀ। ਚਲੋ ਜੀ, ਮੈਂ ਪਾ ਲਾਂ ਹੁਣ ਦਲੀਆ, ਦਲੀਆ ਖਾਂਦੇ ਹਾਂ। ਹੈਗਾ ਥੋੜਾ ਹੀ ਹੈ, ਬਹੁਤ ਜ਼ਿਆਦਾ ਨਹੀਂਗਾ, ਪਰ ਜਿੰਨਾ ਹੈਗਾ ਠੀਕ ਹੈ। ਉਹ ਥੋੜਾ ਜਿਹਾ ਫਰੂਟ ਜਲਦੀ ਖਾ ਲੂੰ, ਜ਼ਿਆਦਾ ਖਾ ਲੂੰਗੀ। ਸ਼ੱਕਰ ਪਾ ਲਾਂ, ਮੈਂ ਸ਼ੱਕਰ ਪਾ ਕੇ ਖਾਣੀ ਦਲੀਏ 'ਚ, ਮੈਨੂੰ ਸ਼ੱਕਰ ਵਧੀਆ ਲੱਗਦੀ ਹੁੰਦੀ ਹੈ। ਟਾਈਮ ਹੋ ਗਿਆ 9 ਵਜੇ ਦਾ ਤੇ ਮੈਂ ਆਪਣਾ ਅੰਦਰਲਾ ਕਿਚਨ ਦਾ ਸਾਰਾ ਕੰਮ ਫਿਨਿਸ਼ ਕਰਕੇ ਆਈ ਹਾਂ। ਤੇ ਮੌਸਮ ਬਹੁਤ ਵਧੀਆ, ਬਾਹਰ ਬਾਰਿਸ਼ ਵਾਲਾ ਮੌਸਮ ਹੋਇਆ ਪਿਆ, ਠੰਡੀ ਹਵਾ ਚੱਲ ਰਹੀ, ਠੰਡਾ ਮੌਸਮ ਹੈ। ਮੀਂਹ ਆਊ ਨਾ ਆਊ ਪਤਾ ਨਹੀਂ, ਬੱਦਲ ਜ਼ਰੂਰ ਹੈਗੇ ਨੇ ਹਨਾ, ਬੱਦਲ ਵੀ ਹੈਗੇ ਨੇ, ਠੰਡੀ ਹਵਾ ਚੱਲ ਰਹੀ ਹੈ, ਅੱਛਾ ਮੌਸਮ ਹੈ, ਬਹੁਤ ਵਧੀਆ ਮੌਸਮ ਹੈ। ਪੂਰੀ ਬੱਦਲਵਾਈ ਬਣੀ ਪਈ ਹੈ। ਅੰਦਰਲਾ ਕਿਚਨ ਦਾ ਕੰਮ ਮੇਰਾ ਹੋ ਗਿਆ ਖਤਮ ਤੇ ਵਾਸ਼ਰੂਮ ਕਲੀਨ ਕਰਦੇ ਮੈਂ ਆਪਣੇ ਵਾਲਾ, ਉਹ ਕਰਦਾ, ਬਾਥਰੂਮ ਦੀ cleaning ਕਰਨੀ ਅੱਜ, ਉਹ ਕਰਦੇ। ਅੱਜ ਕੰਮ ਟਾਈਮ ਨਾਲ ਖਤਮ ਹੋ ਗਿਆ ਕਿਉਂਕਿ ਦਵਿੰਦਰ ਨੇ ਰੋਟੀ ਜਲਦੀ ਖਾ ਲਈ, ਖੇਤ ਲੈ ਗਏ ਰੋਟੀ ਬੰਦੇ ਦੀ ਹਨਾ, ਉਸ ਕਰਕੇ ਕੰਮ ਜਲਦੀ ਖਤਮ ਹੋ ਜਾਂਦਾ। ਕਦੇ ਕਦੇ ਤਾਂ ਕੱਲ ਦਵਿੰਦਰ ਨੇ ਰੋਟੀ ਖਾਧੀ ਆ ਕੇ ਆਪ 12:30 ਵਜੇ ਘਰੇ ਆ ਕੇ ਰੋਟੀ ਖਾਧੀ ਹੈ ਸਵੇਰ ਦੀ, ਤੇ ਅੱਜ ਜਲਦੀ ਖਤਮ ਹੋ ਗਿਆ। ਇੱਕ ਨਾ ਭੈਣ ਦਾ ਕਮੈਂਟ ਆਇਆ ਸੀ, ਉਹ ਕਹਿੰਦੇ ਵੀ ਤੁਸੀਂ ਡਸਟਿੰਗ ਲਈ ਕਿਹੜੇ ਕੱਪੜੇ ਯੂਜ਼ ਕਰਦੇ ਹੋ, ਮਾਈਕਰੋਫਾਈਬਰ ਕਰਦੇ ਹੋ ਜਾਂ ਕੋਈ ਹੋਰ ਕਰਦੇ ਹੋ, ਮੈਨੂੰ ਜ਼ਰੂਰ ਦੱਸਿਓ। ਮੈਂ ਸਾਰੇ ਕੱਪੜੇ ਯੂਜ਼ ਕਰ ਲੈਂਦੀ ਹਾਂ। ਘਰੋਂ ਕੋਈ ਪੁਰਾਣੇ ਕੱਪੜਾ ਮਿਲਦਾ, ਸੂਤੀ ਕੱਪੜਾ ਮਿਲਦਾ, ਸੌਫਟ ਹੋਵੇ ਜਿਹੜਾ ਹਨਾ, ਉਹ ਵੀ ਯੂਜ਼ ਕਰ ਲੈਂਦੀ ਹਾਂ ਤੇ ਬਾਜ਼ਾਰੋਂ ਲਿਆ ਕੇ ਮਾਈਕਰੋਫਾਈਬਰ ਵਾਲਾ ਵੀ ਯੂਜ਼ ਕਰ ਲੈਂਦੀ। ਡਿਪੈਂਡ ਕਰਦਾ ਵੀ ਆਪਾਂ ਕਿਹੋ ਜਿਹੇ ਏਰੀਏ ਦੀ cleaning ਕਰਨੀ ਆ। ਜਿਵੇਂ ਆਹ ਕਿਚਨ ਬਹੁਤ ਮੀਨਸ ਕਿ ਮਾਈਕਾ ਖਰਾਬ ਨਾ ਹੋਵੇ ਹਨਾ, ਬਹੁਤ ਇਹਦੇ ਲਈ ਸੌਫਟ ਕੱਪੜਾ ਚਾਹੀਦਾ, ਫਿਰ ਮੈਂ ਇਹਦੇ ਲਈ ਵਧੀਆ ਕੱਪੜਾ ਯੂਜ਼ ਕਰਦੀ ਮਾਈਕਰੋਫਾਈਬਰ ਵਾਲਾ। ਜਾਂ ਘਰੋਂ ਕੋਈ ਬਹੁਤ ਸੌਫਟ ਬਨਾਨਾ ਵਾਲਾ ਕੱਪੜਾ ਹੋਵੇ, ਜੈਂਟਸ ਜਾਂ ਬਨਾਨਾ ਹੁੰਦੇ ਨੇ, ਉਹ ਵਾਲਾ ਕੱਪੜਾ ਹੋਵੇ, ਉਹ ਯੂਜ਼ ਕਰਦੀ ਹਾਂ। ਜੇ ਕੋਈ ਇਹੋ ਜਿਹੇ ਏਰੀਆ ਦੇ ਵਿੰਡੋਜ਼ ਵਗੈਰਾ ਸਾਫ਼ ਕਰਨੀ ਆ ਤਾਂ ਮੈਂ ਮੋਸਟਲੀ ਹੈਲਪਰ ਨੂੰ ਆਹ ਦਿੰਦੀ ਹੁੰਦੀ ਗਲਵ, ਗਿੱਲਾ ਆਹ ਦੇ ਦਿੰਦੀ ਹਾਂ, ਨਾਲ ਕੋਈ ਵੀ ਸੁੱਕਾ ਕੱਪੜਾ ਦੇ ਦਿੰਦੀ ਹਾਂ ਵੀ ਗਿੱਲਾ ਆਹ ਮਾਰਦੇ, ਸੁੱਕਾ ਬਾਅਦ ਚ ਮਾਰਦੇ ਹਨਾ। ਡਿਪੈਂਡ ਕਰਦਾ ਵੀ ਆਪਾਂ ਕਿਹੋ ਜਿਹੇ ਏਰੀਏ ਦੀ cleaning ਕਰ ਰਹੇ ਹਾਂ, ਕਿਹੋ ਜਿਹੀ ਸਫਾਈ ਕਰ ਰਹੇ ਹਾਂ। ਜੇ ਆਪਾਂ ਆਪਣੇ ਕੋਈ ਬਹੁਤ ਵਧੀਆ ਵੁਡਨ ਕੰਮ ਹੋਇਆ ਹੋਇਆ, ਜਿਵੇਂ ਮਾਈਕੇ ਦਾ ਕੰਮ ਹੋਇਆ, ਉੱਥੇ ਕਦੇ ਵੀ ਰਫ ਗੰਦਾ ਕੱਪੜਾ ਨਾ ਮਾਰੋ, ਉੱਥੇ ਵਧੀਆ ਕੱਪੜਾ ਮਾਰੋ। ਚਾਹੇ ਸਪੈਸ਼ਲ ਤੁਹਾਡੇ ਕੋਲ ਨਹੀਂ ਘਰੇ ਕੋਈ ਹੈਗਾ ਮਾਈਕਰੋਫਾਈਬਰ, ਕਿਉਂ ਨਾ ਤੁਹਾਨੂੰ ਲਿਆਉਣਾ ਪੈ ਜੇ ਤਾਂ ਉਹ ਯੂਜ਼ ਕਰੋ।
ਵੀ ਏਰੀਏ ਮੁਤਾਬਿਕ ਮੈਂ ਕੱਪੜਾ ਯੂਜ਼ ਕਰਦੀ ਵੀ ਕਿਹੋ ਜਿਹੇ ਏਰੀਏ ਦੀ ਸਫਾਈ ਕਰਨੀ ਹੈ ਨਾ। ਕੋਈ ਜ਼ਿਆਦਾ ਮਹਿੰਗਾ ਕੰਮ ਹੋਇਆ ਤਾਂ ਉਹੋ ਜਿਹਾ ਵਧੀਆ ਸੋਹਣਾ ਕੱਪੜਾ ਆਪਾਂ ਯੂਜ਼ ਕਰੀਏ ਡਸਟਿੰਗ ਲਈ। ਜੋ ਕੋਈ ਰਫ ਜਿਹਾ ਕੰਮ ਕਰਨਾ, ਮੈਂ ਵਿੰਡੋਜ਼ ਦੀਆਂ ਚੁਗਾਠਾਂ ਹੁੰਦੀਆਂ ਨੇ, ਕੋਈ ਮੈਂ ਕਹਾਂ ਕੋਈ ਬਾਹਲੇ ਮਾਈਕਰੋਫਾਈਬਰ ਦੀ ਲੋੜ ਨਹੀਂ ਹੁੰਦੀ, ਠੀਕ ਆ, ਬਾਹਲਾ ਗੰਦਾ ਕੱਪੜਾ ਵੀ ਨਾ ਆਪਾਂ ਮਾਰ ਸਕਦੇ, ਪਰ ਇਹ ਨਹੀਂ ਹੈਗਾ ਬਹੁਤ ਜ਼ਿਆਦਾ ਵਧੀਆ ਆਪਾਂ ਕੱਪੜਾ ਯੂਜ਼ ਕਰਾਂਗੇ, ਫਿਰ ਆਪਾਂ ਘਰ ਵਾਲੇ ਕੱਪੜੇ ਵੀ ਯੂਜ਼ ਕਰ ਸਕਦੇ ਹਾਂ। ਮੈਂ ਆਹ ਕਰਦੀ ਹਾਂ ਡਸਟਰ, ਆਹ ਹੈਂਕੀ ਦਾ ਸੈੱਟ ਲੈ ਕੇ ਆਈ ਸੀ ਮੈਂ ਤਿੰਨ, ਮੈਨੂੰ ਲੱਗਦਾ ਪਤਾ ਨਹੀਂ ਦੋ ਫਟ ਗਏ, ਇੱਕ ਰਹਿ ਗਿਆ, ਪਤਾ ਨਹੀਂ ਕੁਛ ਆਇਆ। ਇਹ ਵੀ ਵਧੀਆ ਹੁੰਦੇ ਨੇਗੇ, ਇਹ ਵੀ ਆਪਾਂ ਡਸਟਿੰਗ ਲਈ ਯੂਜ਼ ਕਰ ਸਕਦੇ ਹਾਂ। ਹੁਣ ਤੇ ਬਹੁਤ ਰਫ ਜਿਹਾ ਹੋਇਆ ਪਿਆ। ਆਹ ਮਾਈਕਰੋਫਾਈਬਰ ਕਲੋਥ ਵੀ ਯੂਜ਼ ਕਰ ਲੈਣੀ ਆ, ਇਹੋ ਜਿਹੇ ਵੀ ਮੇਰੇ ਕੋਲ ਹੈਗੇ ਨੇ। ਕੁਛ ਤਾਂ ਮੇਰੇ ਦਵਿੰਦਰ ਹੀ ਛੱਡ ਦੇ ਕਾਰ 'ਚ ਲੈ ਚੱਕ ਕੇ, ਕਹਿੰਦੇ ਜੇ ਤੂੰ ਵਧੀਆ ਕੱਪੜੇ ਬਾਜ਼ਾਰ ਵਾਲੇ ਯੂਜ਼ ਕਰਦੀ, ਮੈਨੂੰ ਵੀ ਕਾਰ ਵਾਸਤੇ ਉਹ ਦੇ। ਫਿਰ ਉਹ ਵੀ ਕਹਿੰਦੇ ਨੇ ਮੇਰੇ ਕਾਰ ਤੇ ਸਕ੍ਰੈਚ ਨਾ ਪੈਣ, ਵਧੀਆ ਕੱਪੜੇ ਦੇ ਸੌਫਟ ਜਿਹੇ। ਜਿਵੇਂ ਬਨੈਣ ਆ ਜੈਂਟਸ ਵਾਲੀ, ਦੇਖੋ ਬਨੈਣ ਹੁੰਦੀ ਆ, ਬਿਲਕੁਲ ਹਾਲਤ ਖਰਾਬ ਹੋਈ ਪਈ ਆ, ਪਰ ਇਹ ਸੌਫਟ ਬਹੁਤ ਹੁੰਦੀਆਂ ਨੇ। ਪੁਰਾਣੀਆਂ ਹੋਈਆਂ ਨੇ, ਉੱਪਰੋਂ ਮੈਂ ਇਹਨਾਂ ਦੇ ਮੋਢੇ 'ਚ ਕੱਟਦਾ ਨਹੀਂ ਹੁੰਦੀਆਂ, ਬਹੁਤ ਹੀ ਸੌਫਟ ਹੁੰਦੀਆਂ ਨੇ। ਇਹਨਾਂ ਨੂੰ ਵੀ ਆਪਾਂ ਯੂਜ਼ ਕਰ ਸਕਦੇ ਹਾਂ ਸਫਾਈ ਵਿੱਚ। ਕੋਈ ਬੱਚਿਆਂ ਦੀ ਟੀ-ਸ਼ਰਟਸ ਹੁੰਦੀਆਂ ਨੇ, ਬਹੁਤ ਸੌਫਟ ਹੋ ਜਾਂਦੀਆਂ ਨੇ, ਘਸ ਕੇ ਜੇ ਕੋਈ ਕੱਪੜਾ ਹੋਰ ਵੀ ਸੌਫਟ ਹੋ ਜਾਂਦਾ, ਉਹ ਵੀ ਯੂਜ਼ ਕਰ ਸਕਦੇ। ਜ਼ਰੂਰੀ ਨਹੀਂ ਕਿ ਆਪਾਂ ਮਾਈਕਰੋਫਾਈਬਰ ਹੀ ਲੈ ਕੇ ਆਉਣੇ ਨੇ ਸਫਾਈ ਵਾਸਤੇ। ਤੇ ਮੈਂ ਇੱਕ ਪੁਰਾਣਾ ਹੈਂਡ ਟਾਵਲ ਆ ਦੇਖੋ ਘਸਿਆ ਪਿਆ ਬਿਲਕੁਲ, ਉਹਨਾਂ ਨੂੰ ਦੁਬਾਰਾ ਦੁਬਾਰਾ ਧੋਈ ਚਲੋ ਚਲੋ ਰੀਯੂਜ਼ ਹੋਈ ਜਾਂਦੇ ਨੇ ਕੱਪੜਾ, ਆਪਾਂ ਸੁੱਟ ਵੀ ਨਹੀਂ ਸਕਦੇ, ਰੋਜ਼ ਨਵੇਂ ਲਿਆ ਵੀ ਨਹੀਂ ਸਕਦੇ। ਤੇ ਬਾਕੀ ਇਹੋ ਜਿਹਾ ਵੀ ਆਪਾਂ ਯੂਜ਼ ਕਰ ਸਕਦੇ ਹੁੰਦੇ ਆਂਗੇ। ਇਹ ਵੀ ਆਪਾਂ ਨੂੰ ਹੁਣ ਈਜ਼ੀਲੀ ਬਾਜ਼ਾਰ 'ਚ ਵੀ ਮਿਲ ਜਾਂਦੇ ਨੇ, ਆਨਲਾਈਨ ਤੇ ਕੁਛ ਮਰਜ਼ੀ ਲੈ ਲਓ, ਹਨਾ। ਇਹ ਵੀ ਮੈਂ ਮਾਨਸਾ ਤੋਂ ਲੋਕਲ ਹੀ ਖਰੀਦਿਆ ਸੀ, 2-3 ਸਾਲ ਹੋ ਗਏ, ਪਰ ਇਹਨੂੰ ਮੈਂ ਘੱਟ ਯੂਜ਼ ਕਰਦੀ ਹਾਂ, ਬਹੁਤ ਘੱਟ ਯੂਜ਼ ਕਰਦੀ ਹਾਂ। ਪਤਾ ਕੀ ਹੈ, ਇਹ ਨਾ ਹੱਥ ਵਿੱਚ ਆਉਂਦਾ ਜਾਂ ਨਹੀਂ, ਹੱਥ ਵਿੱਚ ਫੜ ਕੇ ਐਂ ਲੱਗੂ ਵੀ ਹੱਥ ਵਿੱਚ ਕੁਛ ਹੈ ਹੀ ਨਹੀਂ, ਕੱਪੜਾ ਜਿਹਾ ਫੀਲ ਹੀ ਨਹੀਂ ਹੁੰਦਾ ਹੈਗਾ। ਥੋੜ੍ਹਾ ਬਹੁਤਾ ਡਸਟਿੰਗ ਵਾਸਤੇ ਆਪਾਂ ਯੂਜ਼ ਕਰ ਸਕਦੇ ਹਾਂ। ਇੱਦਾਂ ਵਿੱਚ ਜੀ ਕੱਟ ਦਿੱਤੇ ਹੁੰਦੇ ਨੇ ਤਾਂ ਕਿ ਆਪਾਂ ਕੱਟ ਲਓ, ਨਹੀਂ ਕੱਟਣਾ ਤੁਸੀਂ ਇਹਦਾ 2 ਫੋਲਡ ਕਰਕੇ ਕੱਟ ਲਓ, 3 ਫੋਲਡ ਕਰਕੇ ਕੱਟ ਲਓ, ਪਰ ਮੈਨੂੰ ਇਹ ਬਹੁਤਾ ਵਧੀਆ ਨਹੀਂ ਲੱਗਦਾ ਹੈਗਾ। ਥੋੜ੍ਹੀ ਬਹੁਤੀ ਡਸਟਿੰਗ ਲਈ ਆਪਾਂ ਇਹਨੂੰ ਰੱਖ ਸਕਦੇ ਹਾਂ, ਜਿਵੇਂ ਹੋਸਟਲ 'ਚ ਬੱਚੇ ਰਹਿੰਦੇ ਨੇ ਉਹਨਾਂ ਨੂੰ ਦੇ ਸਕਦੇ ਹਾਂ ਨਾ, ਬੱਚਿਆਂ ਨੇ ਕੋਈ ਆਪਣਾ ਟੇਬਲ ਸਾਫ਼ ਕਰਨਾ, ਕੋਈ ਸ਼ੂਅ ਸਾਫ਼ ਕਰਨੇ, ਉਹਨਾਂ ਵਾਸਤੇ ਕੰਮ ਆ ਸਕਦਾ, ਪਰ ਮੈਨੂੰ ਘਰ ਵਾਸਤੇ ਬਹੁਤਾ ਵਧੀਆ ਨਹੀਂ ਲੱਗਿਆ। ਇਹ ਰੀਯੂਜ਼ੇਬਲ ਵੀ ਹੈ, ਰੀਵਾਸ਼ੇਬਲ ਵੀ, ਆਪਾਂ ਇਹਨੂੰ ਦੁਬਾਰੇ ਦੁਬਾਰੇ ਵਾਸ਼ ਕਰਕੇ ਵੀ ਯੂਜ਼ ਕਰ ਸਕਦੇ ਹਾਂ, ਪਰ 5-4 ਵਾਰ ਇਹ ਰੀਯੂਜ਼ ਹੋ ਜਾਂਦਾ, ਫਿਰ ਉਦੋਂ ਬਾਅਦ ਜ਼ਿਆਦਾ ਖਰਾਬ ਹੋ ਜਾਂਦਾ, ਸੁੱਟ ਦਿਓ। ਇਹਦਾ ਮੈਨੂੰ ਰਿਜ਼ਲਟ ਬਹੁਤਾ ਵਧੀਆ ਨਹੀਂ ਲੱਗਿਆ। ਥੋੜ੍ਹੀ ਬਹੁਤੀ ਡਸਟਿੰਗ ਵਾਸਤੇ ਚੱਲ ਸਕਦਾ, ਜੇ ਮੈਂ ਕਹਾਂ ਵੀ ਘਰ ਦੀ ਡਸਟਿੰਗ ਕਰਨੀ, ਪਰ ਮੈਨੂੰ ਮਜ਼ਾ ਨਹੀਂ ਆਉਂਦਾ, ਹੱਥ 'ਚ ਮੈਨੂੰ ਫੀਲ ਹੀ ਨਹੀਂ ਹੁੰਦਾ ਵੀ ਮੈਂ ਕੱਪੜਾ ਫੜਿਆ ਹੋਇਆ। ਇਹਦਾ ਪੇਪਰ ਜਿਹਾ ਲੱਗਦਾ, ਪਰ ਉਹ ਹੈ ਕੱਪੜੇ ਵਾਂਗੂ ਹੁੰਦਾ, ਵਾਸ਼ੇਬਲ, ਖਰਾਬ ਨਹੀਂ ਹੁੰਦਾ ਹੈਗਾ ਧੋਤੇ ਤੋਂ। 5-4 ਵਾਰ ਆਪਾਂ ਯੂਜ਼ ਕਰਕੇ ਵਾਸ਼ ਕਰਕੇ ਇਹਨੂੰ ਸੁੱਟ ਸਕਦੇ ਹਾਂ। ਜ਼ਿਆਦਾ ਵਧੀਆ ਤਾਂ ਮੈਨੂੰ ਲੱਗਿਆ ਨਹੀਂ, ਪਰ ਤੁਸੀਂ ਟਰਾਈ ਕਰਨਾ ਕਰ ਸਕਦੇ ਹੋ। ਸੋ ਇਸ ਕੱਪੜਿਆਂ ਬਾਰੇ ਥੋੜ੍ਹਾ ਜਿਹਾ ਮੈਨੂੰ ਨਾ ਕਈ ਵਾਰ ਕਮੈਂਟ ਆ ਗਿਆ ਭੈਣ ਦਾ ਕਿ ਤੁਸੀਂ ਦੱਸੋ, ਤੁਸੀਂ ਦੱਸੋ। ਪਹਿਲਾਂ ਮੈਨੂੰ ਆਏਂ ਸੀ ਚੱਲ ਮੈਂ ਕੀ ਦੱਸਾਂ ਕੀ ਦੱਸਾਂ, ਹਨਾ, ਵੀ ਆਪਾਂ ਨੂੰ ਸਭ ਨੂੰ ਪਤਾ ਹੀ ਹੁੰਦਾ, ਇੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਆਪਾਂ ਨੂੰ ਸਾਫ਼ ਸਫਾਈਆਂ ਕਰਦਿਆਂ ਨੂੰ, ਤੇ ਪਤਾ ਹੀ ਹੁੰਦਾ ਕਿਹੜਾ ਕੱਪੜਾ ਯੂਜ਼ ਕਰਨਾ। ਫਿਰ ਮੈਂ ਕਿਹਾ ਉਹਨਾਂ ਨੂੰ ਦੁਬਾਰੇ ਫੇਰ ਕਮੈਂਟ ਆਇਆ, ਮੈਂ ਚਲੋ ਦੱਸ ਹੀ ਦਿੰਦੇ ਹਾਂ।
ਟਾਈਮ ਹੋ ਰਿਹਾ 4 ਵਜੇ ਦਾ, 4 ਵੱਜ ਗਏ। ਇੱਧਰ ਮੈਂ ਰੱਖਿਆ ਚਾਹ ਬਣਨੀ। ਅੱਜ ਮੈਂ ਆਪਣਾ ਲੰਚ ਵੀ ਲੇਟ ਕੀਤਾ, ਸੌਂ ਗਈ, ਉੱਠੀ ਮੈਂ 2:30 ਵਜੇ। ਉਹ ਉੱਠਦਾ 2 ਵਜੇ ਖੜ੍ਹੀ ਸੀ, ਪਰ ਮੇਰਾ ਦਿਲ ਨਹੀਂ ਕਰਿਆ ਵੀ ਮੈਂ ਉੱਠਾਂ, ਐਂ ਜੀ ਕਰੇ ਵੀ ਲੇਟੀ ਰਹਾਂ ਲੇਟੀ ਰਹਾਂ, ਉੱਠ ਕੇ ਕੀ ਕਰਨਾ, ਰੋਟੀ ਖਾਣੀ ਹੈ, ਕੋਈ ਗੱਲ ਨਹੀਂ ਖਾ ਲਾਂਗੇ, ਹੈ ਨਾ, ਰੋਟੀ ਬਿਨਾਂ ਕਿਹੜਾ ਜਾਨ ਨਿਕਲਦੀ, ਥੋੜ੍ਹਾ ਲੇਟ ਖਾ ਲਾਂਗੇ। ਸੁੱਤੀ ਵੀ ਨਹੀਂ ਸੀ, ਬਸ ਪਈ ਰਹੀ, ਥੋੜ੍ਹਾ ਟਾਈਮ ਨੀਂਦ ਆਈ, ਥੋੜ੍ਹਾ ਟਾਈਮ ਮੈਂ ਊਂ ਹੀ ਜਾਣ ਕੇ ਲੇਟੀ ਰਹੀ, ਉੱਠਣ ਨੂੰ ਦਿਲ ਨਹੀਂ ਕਰਿਆ।
ਫਿਰ 2:30 ਵਜੇ ਉੱਠ ਕੇ ਰੋਟੀ ਖਾਧੀ। ਹੁਣ 4 ਵਜੇ ਮੈਂ ਕਰ ਰਹੀ ਹਾਂ ਆਪਣੀ ਚਾਹ। ਜੇ ਮੈਂ ਖਾਣਾ ਜਲਦੀ ਖਾ ਲਾਂ ਤਾਂ ਚਾਹ ਵੀ ਮੈਂ ਥੋੜ੍ਹਾ ਜਲਦੀ ਕਰ ਲੈਂਦੀ। ਅੱਜ ਖਾਣਾ ਮੇਰਾ ਹੋ ਗਿਆ ਲੇਟ। ਚਾਹ ਦਾ ਮਸਾਲਾ ਵੀ ਖਤਮ ਹੋਣ ਵਾਲਾ, ਬੜੇ ਥੋੜ੍ਹੇ ਦਿਨਾਂ 'ਚ ਖਤਮ ਹੋ ਜਾਂਦਾ। ਮੈਂ ਬਣਾਉਣੀ ਥੋੜ੍ਹਾ ਹੁੰਦੀ ਆ, ਜ਼ਿਆਦਾ ਬਣਾਈ ਤਾਂ ਇਹਦੀ ਜਿਹੜਾ ਫਲੇਵਰ ਖੁਸ਼ਬੂ ਆ ਖਤਮ ਹੋਣ ਲੱਗ ਜਾਂਦਾ, ਬਾਅਦ 'ਚ ਫਿਰ ਕਿਸੇ ਕੰਮ ਦਾ ਨਹੀਂ ਰਹਿੰਦਾ ਹੈਗਾ। ਦੇਖਦੇ ਕੱਲ੍ਹ ਨੂੰ ਬਣਾਉਂਗੀ ਚਾਹ ਦਾ ਮਸਾਲਾ। ਅੱਜ ਮੀਂਹ ਆਉਂਦਾ ਆਉਂਦਾ ਰਹਿ ਗਿਆ, ਮੌਸਮ ਸਾਰਾ ਦਿਨ ਬਦਲਵਾਈ ਵਾਲਾ ਬਣਿਆ ਰਿਹਾ। ਸਵੇਰੇ 10, 10:30 ਵਜੇ ਥੋੜ੍ਹੇ ਛਿੱਟੇ ਜਿਹੇ ਵੀ ਡਿੱਗੇ, ਮੀਂਹ ਜਾਂ ਕਣੀਆਂ ਜਿਹੀ ਭੂਰ ਜਿਹੀ ਥੋੜ੍ਹੀ ਜਿਹੀ, ਪਰ ਉਹ ਮੀਂਹ ਨਹੀਂ ਪਿਆ। ਚਾਹ ਨਾਲ ਲੈ ਲਈਏ ਬਿਸਕਿਟ, ਪੀਪੀ ਵਾਲੇ ਦੋ ਬਿਸਕਿਟ, ਚਾਹੇ ਦੋ ਬਿਸਕਿਟ ਖਾ ਲਓ, ਦੇਖੋ ਦੋ ਬਿਸਕਿਟ ਨਾਲ ਢਿੱਡ ਤਾਂ ਭਰਦਾ ਨਹੀਂ, ਪਰ ਆਪਣਾ ਮਨ ਖੜਾ ਵੀ ਆਪਾਂ ਬਿਸਕਿਟ ਖਾਣੇ ਆ ਚਾਹ ਨਾਲ, ਹੈ ਨਾ, ਆਪਣੀ ਆਦਤ ਬਣੀ ਹੋਈ ਹੈ। ਜਦ ਮੈਂ weight loss ਕਰਦੀ ਸੀ, ਇਕੱਲੀ ਚਾਹ ਹੀ ਪੀਂਦੀ ਸੀ, ਫਿੱਕੀ ਚਾਹ ਨਾਲ ਕੁਛ ਨਹੀਂ ਖਾਂਦੀ ਸੀ, ਪਰ ਮਨ ਹੁਣ ਖੜ ਗਿਆ ਵੀ ਨਹੀਂ ਬਿਸਕਿਟ ਖਾਣੇ ਤਾਂ ਖਾਣੇ। ਜਿਵੇਂ ਆਪਾਂ ਮਨ ਨੂੰ ਜਿੱਥੇ ਖੜਾ ਲਈਏ ਉੱਥੇ ਖੜ ਜਾਂਦਾ। ਇੱਕ ਨਾ ਵਿਊਅਰ ਦਾ ਕਮੈਂਟ ਕਈ ਵਾਰ ਆ ਗਿਆ, ਉਹ ਕਹਿੰਦੇ ਤੁਸੀਂ ਲੌਬੀ ਦਾ ਟੂਰ ਦਿਓ, ਲੌਬੀ ਦਾ ਫੁੱਲ ਟੂਰ ਦਿਓ। ਲੌਬੀ ਵੈਸੇ ਤੁਸੀਂ ਦੇਖ ਲੈਣਾ, ਜਦੋਂ ਮੈਂ ਡਸਟਿੰਗ ਕਰਦੀ ਹੁੰਦੀ ਹਾਂ ਉਹੀ ਸਾਰੀ ਲੌਬੀ ਹੁੰਦੀ ਹੈ, ਪਰ ਚਲੋ ਇੱਕ ਵਾਰ ਮੈਂ ਤੁਹਾਨੂੰ ਲੌਬੀ ਦਾ ਟੂਰ ਦੇ ਦਿੰਦੀ ਹਾਂ। ਇੰਨਾ ਕੁ ਸਾਡਾ ਇਹ ਇੱਥੇ ਸੈਂਟਰ 'ਚ ਸਿਟਿੰਗ ਏਰੀਆ ਰੱਖਿਆ ਹੋਇਆ, ਖੁੱਲ੍ਹੀ ਹੈ ਲੌਬੀ, ਕਾਫੀ ਸਪੇਸ਼ੀਅਸ ਆ ਨਾ, ਪਰ ਉਹੀ ਗੱਲ ਆਪਾਂ ਨੂੰ ਥੋੜ੍ਹਾ ਜਿਹਾ ਸਾਈਡ ਤੋਂ ਇੱਧਰ ਉੱਧਰ ਜਾਣ ਨੂੰ, ਲੰਘਣ ਨੂੰ ਰਸਤਾ ਵੀ ਚਾਹੀਦਾ ਹੁੰਦਾ। ਬਿਲਕੁਲ ਆਪਾਂ ਫੁੱਲ ਸਮਾਨ ਨਾ ਭਰ ਕੇ ਵੀ ਰੱਖ ਸਕਦੇ, ਔਰ ਸਮਾਨ ਨਾਲ ਫੁੱਲ ਭਰੀ ਵਧੀਆ ਵੀ ਨਹੀਂ ਲੱਗਦੀ। ਬਸ ਥੋੜ੍ਹਾ ਜਿਹਾ ਅਸੀਂ ਸਿਟਿੰਗ ਏਰੀਆ ਬਣਾਇਆ ਹੋਇਆ, ਬਾਕੀ ਸਾਰੀ ਲੌਬੀ ਖਾਲੀ ਹੈ। ਔਰ ਇੱਧਰ LED panel ਆ ਗਿਆ। ਇਹ ਅਸੀਂ LED ਹਾਲੇ ਇੱਥੇ ਲਗਵਾਈ ਨਹੀਂ, because ਸਾਨੂੰ ਲੋੜ ਲੱਗੀ ਨਹੀਂ ਹਜੇ, ਕਿਉਂਕਿ ਮੰਮੀ ਵਾਲੇ ਰੂਮ 'ਚ ਵੀ ਲੱਗੀ ਹੋਈ ਹੈ ਅਤੇ ਸਾਡੇ ਵਾਲੇ ਰੂਮ 'ਚ ਵੀ ਲੱਗੀ ਹੋਈ ਹੈ। ਅਸੀਂ ਵੈਸੇ ਵੀ ਇੰਨੀ ਜ਼ਿਆਦਾ TV ਵਗੈਰਾ, ਅਸੀਂ TV ਦੇ ਸ਼ੌਕੀਨ ਨਹੀਂ ਹੈਗੇ। ਚਲੋ ਮੰਮੀ ਨੂੰ ਦੇਖਣਾ ਹੁੰਦਾ ਆਪਦੇ ਰੂਮ 'ਚ ਦੇਖ ਲੈਂਦੇ ਨੇ, ਅਤੇ ਇਸ ਕਰਕੇ ਸਾਨੂੰ ਜ਼ਰੂਰਤ ਨਹੀਂ ਪਈ ਹੁਣ ਤੱਕ। ਬਸ ਇਹ ਸੈਂਟਰ ਥੋੜ੍ਹਾ ਜਿਹਾ ਸਿਟਿੰਗ ਏਰੀਆ ਰੱਖਿਆ ਹੋਇਆ ਅਤੇ ਸਾਹਮਣੇ ਨਾਲ ਹੀ ਕਿਚਨ ਹੈ। ਇੰਨੀ ਕੁ ਸਾਡੀ ਲੌਬੀ ਦਾ ਟੂਰ। ਉਹਨਾਂ ਨੇ 2-3 ਵਾਰ ਕਮੈਂਟ ਕਰਤਾ, ਮੈਂ ਕਿਹਾ ਚਲੋ ਆਪਾਂ ਦਿਖਾ ਦਿੰਦੇ, ਮੈਂ ਤੁਹਾਨੂੰ ਲੌਬੀ ਦੀ ਵੀਡੀਓ ਦੇ ਦਿੰਦੀ ਹਾਂ। ਹਾਂਜੀ, ਅੱਜ ਹੈਗਾ ਨੈਕਸਟ ਡੇ। ਕੱਲ੍ਹ ਸ਼ਾਮ ਤੋਂ ਬਾਅਦ ਮੇਰੇ ਤੋਂ ਵੀਡੀਓ ਨਹੀਂ ਬਣੀ ਹੈਗੀ ਤੇ ਅੱਜ ਨੈਕਸਟ ਡੇ। ਅੱਜ ਪਹਿਲਾਂ ਦਵਿੰਦਰ ਮਾਰਨਿੰਗ ਵਿੱਚ ਕਿਤੇ ਚਲੋ ਕੰਮ ਧੰਦੇ ਚਲੇ ਗਏ, ਫਿਰ ਉਸ ਤੋਂ ਬਾਅਦ ਆਏ, ਫਿਰ ਅਸੀਂ ਮਾਨਸਾ ਚਲੇ ਗਏ, ਕੁਛ ਕੰਮ ਸੀ। ਸਭ ਤੋਂ ਵੱਡਾ ਕੰਮ ਤਾਂ ਮੇਰੀ ਆਈਸਾਈਟ ਚੈੱਕ ਕਰਾਉਣੀ ਸੀ। ਮੇਰਾ ਦੂਰ ਵਾਲੇ ਚਸ਼ਮੇ ਦਾ ਨੰਬਰ ਚੇਂਜ ਹੋਇਆ ਪਿਆ ਸੀ। ਮੈਂ ਚਸ਼ਮਾ ਲਗਾਉਂਦੀ ਸੀ ਤਾਂ ਵੀ ਪ੍ਰੋਬਲਮ ਸੀ, ਨਹੀਂ ਲਗਾਉਂਦੀ ਸੀ ਤਾਂ ਵੀ ਪ੍ਰੋਬਲਮ ਸੀ। ਉਹ ਐਕਚੁਅਲ 'ਚ ਨੰਬਰ ਚੇਂਜ ਹੋਇਆ ਸੀ ਆਈਸਾਈਟ ਦਾ। ਉਹ ਫਰੇਮ ਨਵਾਂ ਬਣਨਾ ਦਿੱਤਾ, ਚਸ਼ਮਾ ਨਵਾਂ ਬਣਨਾ ਦੇਖਿਆ। ਕੁਛ ਘਰ ਦਾ ਸਮਾਨ ਲੈਣਾ ਸੀਗਾ, ਇਸ ਵਾਰ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਮੈਂ ਹਰ ਵਾਰ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ ਨਾ। ਸਭ ਤੋਂ ਪਹਿਲਾਂ ਤਾਂ ਦੇਖੋ ਨੌਨ ਸਟਿਕ ਪੈਨ ਲਿਆ। ਇਹ ਹੈਗਾ ਐਕਚੁਅਲ PNB ਦਾ ਹੈਗਾ ਇਹ, PNB kitchen mate.
PNB ਦਾ ਬਹੁਤ ਹੈਵੀ ਪੈਨ ਹੈ ਇਹ, ਨਾਨ ਸਟਿਕ ਪੈਨ ਹੈ। ਬਾਕੀ ਯੂਜ਼ ਕਰਕੇ ਪਤਾ ਲੱਗੂਗਾ ਹਨਾ ਕਿਵੇਂ ਕੁਛ ਹੁੰਦਾ। ਨਾਨ ਸਟਿਕ ਪੈਨ ਮੇਰਾ ਖਰਾਬ ਹੋਇਆ ਪਿਆ ਸੀ ਕਾਫੀ ਟਾਈਮ ਤੋਂ, ਮੈਂ ਸੋਚ ਰਹੀ ਸੀ ਵੀ ਲੈਣਾ ਲੈਣਾ। ਕਦੇ ਕਦੇ ਐਂ ਲੱਗਦਾ ਹੁੰਦਾ ਵੀ ਘਰ ਦੀ ਜ਼ਰੂਰਤਾਂ ਤਾਂ ਪੂਰੇ ਨਹੀਂ ਹੁੰਦੇ, ਚਲੋ ਜਿਵੇਂ ਟਾਈਮ ਪਾਸ ਹੁੰਦਾ ਕਰੀ ਚਲੋ ਹਨਾ। ਫਿਰ ਜਿਹਦੇ ਤੇ ਮੇਰਾ ਚੀਲਾ ਬਣਾਉਂਦੇ ਖਰਾਬ ਹੋ ਜਾਂਦਾ, ਫਿਰ ਐਂ ਹੁੰਦਾ ਵੀ ਨਾਨ ਸਟਿਕ ਪੈਨ ਤਾਂ ਲੈਣਾ ਹੀ ਲੈਣਾ, ਇਹਦੇ ਬਿਨਾਂ ਸਰਦਾ ਨਹੀਂਗਾ। ਨਾਨ ਸਟਿਕ ਪੈਨ ਲੈ ਕੇ ਆਇਆ, ਕਾਫੀ ਹੈਵੀ ਕੁਆਲਿਟੀ 'ਚ ਹੈ ਇਹ, ਚੱਕਣ 'ਚ ਵੀ ਬਹੁਤ ਜ਼ਿਆਦਾ ਭਾਰੀ ਹੈ ਇਹ। ਇਹਦੀ ਕੋਸਟ ਪ੍ਰਾਈਸ ਇਹਦਾ 1100 ਕੁਛ ਹੈ, 1100 ਪਤਾ ਨਹੀਂ 1150 ਐਕਚੁਅਲ 'ਚ ਇੰਨਾ ਕੀ ਹੈ ਇਹ, ਬਾਕੀ ਦਵਿੰਦਰ ਨੂੰ ਪਤਾ ਐਗਜ਼ੈਕਟਲੀ। ਪਰ ਪਹਿਲਾਂ ਮੈਂ ਤੁਹਾਨੂੰ ਕਿਚਨ ਵਾਲਾ ਸਮਾਨ ਹੀ ਦਿਖਾ ਦਾਂ। ਫਿਰ ਇੱਕ ਲੈ ਕੇ ਆਇਆ ਵਾਲੀ ਬਾਸਕਟ। ਇਹ ਮਾਨਸਾ ਜਿਹੜੀ ਸ਼ਾਪ 'ਤੇ ਅਸੀਂ ਜਾਂਦੇ ਹਾਂ, ਉਹਨਾਂ ਦੇ ਸਟੇਟਸ ਹਰ ਰੋਜ਼ ਲੱਗੀ ਹੁੰਦੀ ਸੀਗੀ, ਤੇ ਮੈਂ ਕਿਤੇ ਕਹਿ ਰਹੀ ਸੀ ਮੈਂ ਦਵਿੰਦਰ ਨੂੰ ਬਾਸਕਟ ਲੈਣੀ ਲੈਣੀ। ਇਹਦੇ ਵਿੱਚ ਕਾਫੀ ਕਲਰ ਸੀ, ਨਿਓਨ ਕਲਰ ਸੀ, ਜਿਵੇਂ ਗ੍ਰੀਨ, ਬਲੂ, ਪਿੰਕ ਹਨਾ, ਪਰ ਮੈਂ ਬਲੈਕ ਲਈ ਹੈ। ਮੈਂ ਕਿਹਾ ਜੇ ਕਿਚਨ 'ਚ ਮੈਂ ਰੱਖੂੰਗੀ ਤਾਂ ਮੇਰੀ ਕਿਚਨ ਨਾਲ ਬਲੈਕ ਮੈਚ ਵੀ ਕਰੂਗੀ, ਤੇ ਬਲੈਕ ਆਲਵੇਜ਼ ਇਨ ਟ੍ਰੈਂਡ ਹੈ ਹਨਾ, ਕਦੇ ਆਊਟ ਆਫ ਟ੍ਰੈਂਡ ਨਹੀਂ ਹੁੰਦਾ ਕਲਰ, ਤਾਂ ਬਲੈਕ ਲਈ ਹੈ ਮੈਂ। ਵੁਡਨ ਹੈਂਡਲ ਇਹਦਾ, ਇਹ ਲੱਕੜ ਦਾ ਹੈਂਡਲ ਲੱਗਿਆ ਹੋਏਗਾ, ਬਾਕੀ ਮੈਟਲ ਦੀ ਸਾਰੀ ਜਾਲੀ ਵਾਲੀ ਬਾਸਕਟ ਹੈ। ਦੇਖੋ ਸਾਈਜ਼ ਕਾਫੀ ਵੱਡਾ, ਡੂੰਘੀ ਹੈ ਪੂਰੀ। ਇਹਨੂੰ ਬੱਚਿਆਂ ਦੇ ਟੇਬਲ ਤੇ ਬੁੱਕਸ ਪਾ ਕੇ ਵੀ ਰੱਖ ਸਕਦੇ ਆ, ਕਿਚਨ 'ਚ ਵੀ ਯੂਜ਼ ਕਰ ਸਕਦੇ ਆ ਹਨਾ, ਡਾਈਨਿੰਗ ਟੇਬਲ ਤੇ ਫਰੂਟਸ ਵੀ ਰੱਖ ਸਕਦੇ, ਕੋਈ ਅਚਾਰ ਵਾਲੀ ਬੋਟਲਸ ਰੱਖਣੀ ਉਹ ਵੀ ਰੱਖ ਸਕਦੇ ਆ, ਬੱਚਿਆਂ ਦੇ ਟੋਇਸ ਵੀ ਪਾ ਸਕਦੇ ਆ, ਮਲਟੀਪਰਪਸ ਯੂਜ਼ ਆਪਾਂ ਇਹਨੂੰ ਕਰ ਸਕਦੇ ਹਾਂ ਜਿਵੇਂ ਮਰਜ਼ੀ। ਇਹਦਾ ਪ੍ਰਾਈਸ ਹੈਗਾ 390। ਇੱਕ ਮੈਂ ਲਏ ਆਹ ਵਾਲੇ ਕੰਟੇਨਰ, ਕੰਟੇਨਰ ਮੇਰੇ ਕੋਲ ਬਹੁਤ ਨੇ, ਪਰ ਮੈਂ ਡੂੰਘੇ ਲਏ ਨੇ ਆਹ ਵਾਲੇ, ਮੈਂ ਖੋਲ੍ਹੇ ਨਹੀਂ ਗੇ, ਡੂੰਘੇ ਨਹੀਂ ਸੀ। ਕਈ ਵਾਰ ਆਪਾਂ ਟਰੈਵਲ ਕਰਦੇ ਜਾਂਦੇ ਹਾਂ, ਸਾਨੂੰ ਤਾਂ ਖਾਸ ਕਰ ਸਾਨੂੰ ਆਦਤ ਆ ਵੀ ਅਸੀਂ ਫਰੂਟ ਵੀ ਚੱਕਣਾ, ਕੋਈ ਚਨੇ ਵਗੈਰਾ ਵੀ ਚੱਕਣੇ ਜੋ ਅਸੀਂ ਜਾਂਦੇ ਹਾਂ ਸਫ਼ਰ 'ਚ, ਤੇ ਫਿਰ ਐਂ ਬੰਦਾ ਖੁੱਲ੍ਹੀ ਚੀਜ਼ ਲੈ ਜਾਂਦਾ ਅਲੱਗ-ਅਲੱਗ ਡੱਬੀਆਂ ਚੱਕਣ ਨਾਲੋਂ। ਇਹਦੇ ਨਾਲ ਦੇ ਮੇਰੇ ਕੋਲ ਹੈਗੀਆਂ ਨੇ, ਪਰ ਉਹ ਛੋਟੀਆਂ ਨੇ, ਇਹ ਪੂਰੀਆਂ ਡੂੰਘੀਆਂ ਨੇ, ਡੀਪ ਨੇ ਅੰਦਰੋਂ। ਇਹ ਲਈਆਂ ਨੇ ਮੈਂ, ਡੀਪ ਨੇ ਕਾਫੀ। ਕੋਈ ਸੈਲਡ ਪਾ ਕੇ ਲੈ ਕੇ ਆਉਣਾ, ਫਰੂਟ ਪਾ ਕੇ ਲੈ ਕੇ ਆਉਣਾ, ਤਾਂ ਇੱਕ ਮੀਲ ਪ੍ਰੋਪਰ ਇੱਕ ਟਾਈਮ ਦਾ ਮੀਲ ਇਹ 'ਚ ਆ ਜਾਂਦਾ। ਇਹ ਹੋ ਗਿਆ। ਇਹਨਾਂ ਦਾ ਮੈਨੂੰ ਪ੍ਰਾਈਸ ਨਹੀਂ ਪਤਾ ਵੀ ਕਿੰਨਾ, ਮੈਂ ਪੁੱਛਿਆ ਨਹੀਂਗਾ। 130 ਲਿਖਿਆ ਹੋਇਆ ਪਿੱਛੇ, ਮੈਨੂੰ ਲੱਗਦਾ 100 ਦੀਆਂ ਤਾਂ ਹੋਣਗੀਆਂ ਇਹ। ਇਹ ਹੋ ਗਿਆ। ਇੱਕ ਚੀਜ਼ ਮੈਂ ਆਹ ਲੈ ਕੇ ਆਈ ਹਾਂ, ਕਾਫੀ ਟਾਈਮ ਤੋਂ ਮੈਂ ਇਹ ਵੀ ਸੋਚ ਰਹੀ ਸੀ ਵੀ ਮੈਂ ਲੈਣੀ ਆ ਲੈਣੀ ਆ, ਸੋਚ ਰਹੀ ਸੀ ਔਨਲਾਈਨ ਮੰਗਾਵਾਂ। ਮੈਂ ਔਨਲਾਈਨ ਮੰਗਵਾਈ ਸੀ ਪਹਿਲਾਂ, ਪਰ ਮੇਰੀ ਖਰਾਬ ਹੋ ਗਈ। ਤੁਹਾਨੂੰ ਉਹ ਵੀ ਦਿਖਾਉਂਦੀ ਹਾਂ ਮੈਂ ਜਿਹੜੀ ਔਨਲਾਈਨ ਮੰਗਾਈ ਸੀ। ਇਹ ਹੈਗਾ ਆਇਲ ਡਿਫਿਊਜ਼ਰ, ਜਾਂ ਤੁਸੀਂ ਕਹਿ ਲਓ ਕਪੂਰਦਾਨੀ ਹੈ ਨਾ। ਇਹਦੇ ਵਿੱਚ ਕਪੂਰ ਦੀ ਟਿੱਕੀ ਪਾਓ ਤੁਸੀਂ, ਜਾਂ ਫਿਰ ਤੁਸੀਂ ਆਇਲ ਡਿਫਿਊਜ਼ਰ ਜਿਹੜਾ ਤੁਸੀਂ ਆਇਲ ਖੁਸ਼ਬੂ ਲਈ ਯੂਜ਼ ਕਰਨਾ, ਥੋੜ੍ਹਾ ਜਿਹਾ ਪਾਣੀ ਪਾ ਕੇ ਆਇਲ ਪਾ ਦਿਓ, ਇਹਨੂੰ ਪਲੱਗ ਇਨ ਕਰ ਦਿਓ ਅਤੇ ਇਹ ਉਹ ਹੋ ਜਾਂਦਾ, ਇਹ ਖੁਸ਼ਬੂ ਵੀ ਆਊਗੀ। ਇਹਦੇ ਲਾਈਟਸ ਵੀ ਇੱਥੋਂ ਔਨ ਕਰੇ ਤੋਂ ਨਾ ਸਾਰੇ ਲਾਈਟਸ ਇੱਦਾਂ ਲੱਗਦੀਆਂ ਨੇ, ਮੈਂ ਉਹ ਵੀ ਤੁਹਾਨੂੰ ਦਿਖਾਊਂਗੀ ਔਨ ਕਰਕੇ ਬਾਅਦ 'ਚ। ਇਹ ਵੀ ਪਤਾ ਨਹੀਂ 200 ਦੀ 250 ਦੀ ਕੁਛ ਆਈ ਸੀ, ਮੈਂ ਭੁੱਲ ਗਈ, ਦਿਮਾਗ ਆਏ ਹੋਏ ਪਿਆ, ਭੁੱਲ ਜਾਂਦੀ, ਦੱਸਿਆ ਤਾਂ ਸੀਗਾ ਉਹਨਾਂ ਨੇ, ਮੈਂ ਹੀ ਭੁੱਲ ਜਾਂਦੀ ਹਾਂ ਵੀ ਇੰਨਾ ਕੁ ਪ੍ਰਾਈਸ ਹੈਗਾ ਸੀ 200-250 ਤੱਕ ਇਹਦਾ। ਹੈਵੀ ਹੈ ਚੱਕਣ ਵਿੱਚ ਬਹੁਤ। ਔਨ ਕਰਕੇ ਦਿਖਾਊਂਗੀ ਬਾਅਦ ਵਿੱਚ, ਪੁਰਾਣੀ ਵਾਲੀ ਵੀ ਮੈਂ ਤੁਹਾਨੂੰ ਦਿਖਾਉਣੀ ਆ। ਆਹ ਵਾਲੀ ਮੇਰੀ ਪੁਰਾਣੀ ਵਾਲੀ ਸੀ ਕਪੂਰਦਾਨੀ, ਖਰਾਬ ਹੋ ਗਈ, ਇਹ ਮੈਂ ਔਨਲਾਈਨ ਮੰਗਵਾਈ ਸੀ, ਇਹ ਖਰਾਬ ਹੋ ਗਈ, ਔਨ ਹੀ ਨਹੀਂ ਹੁੰਦੀ ਹੈਗੀ ਹੁਣ, ਪਤਾ ਨਹੀਂ ਕੀ ਗੱਲ ਹੋ ਗਈ।
6 ਮਹੀਨੇ ਸਾਲ ਚੱਲੇ, ਫਿਰ ਖਰਾਬ ਹੋ ਗਈ। ਆਇਲਸ ਮੇਰੇ ਕੋਲ ਪਏ ਸੀਗੇ ਤੇ ਮੈਂ ਸੋਚਿਆ ਚਲੋ ਆਇਲਸ ਕੰਮ ਆ ਜਾਣਗੇ, ਤਾਂ ਫਿਰ ਇੱਕ ਤਾਂ ਘਰੇ ਚਾਹੀਦੀ ਹੈ। ਤੇ ਹੁਣ ਕੀ ਰਹਿ ਗਿਆ? ਇੱਕ ਮੈਂ ਆਪਣੇ ਲਈ ਲੈ ਕੇ ਆਈ ਬਾਥਰੂਮ ਸਲੀਪਰਸ। ਇੱਕ ਵਾਰੀ ਨਾ ਕਾਫੀ ਟਾਈਮ ਹੋ ਗਿਆ, ਮਹੀਨੇ ਕੁ ਦੀ ਗੱਲ ਹੋ ਗਈ, ਮਹੀਨੇ ਤੋਂ ਜ਼ਿਆਦਾ, ਇੱਕ ਭੈਣ ਦਾ ਕਮੈਂਟ ਆਇਆ, ਕਹਿੰਦੇ ਤੁਸੀਂ ਇੰਨੇ ਘਸੇ ਹੋਈਆਂ ਸਲੀਪਰਸ ਪਾਈ ਹੋਈਆਂ ਨੇ ਘਰੇ, ਤੁਸੀਂ ਤਿਲਕਦੇ ਨਹੀਂ ਹੈਗੇ। ਇਹ ਮੇਰੇ ਸਲੀਪਰਸ ਘਸੇ ਨਹੀਂ ਹੋਈਆਂ, ਵੈਸੇ ਪਤਲੀਆਂ ਨੇ, ਘਸੀਆਂ ਨਹੀਂ ਹੈਗੀਆਂ। ਲਾਸਟ ਈਅਰ ਮੈਂ ਲਈਆਂ ਸੀ, ਕਿਉਂਕਿ ਮੈਂ ਸਲੀਪਰਸ ਚੱਪਲ ਮੈਂ ਪਾਉਂਦੀ ਬਹੁਤ ਘੱਟ ਆ, ਹੁਣ ਗਰਮੀ ਕਰਕੇ ਪੈਂਦੀ, ਸਰਦੀ ਤਾਂ ਮੈਂ ਚੱਪਲ ਬਿਲਕੁਲ ਹੀ ਨਹੀਂ ਪਾਉਂਦੀ ਹੈਗੀ, ਹੈ ਨਾ। ਇਹ ਮੈਂ ਲੈ ਕੇ ਆਈ ਬਾਥਰੂਮ ਸਲੀਪਰਸ। ਇਹ ਅੱਛੀਆਂ ਲੱਗੀ ਮੈਨੂੰ, ਇੱਕ ਬਲੈਕ ਕਲਰ 'ਚ ਅੱਛੀਆਂ ਲੱਗੀਆਂ ਸੀ ਸਲਾਈਡ ਦੀਆਂ, ਪਰ ਉਹ ਸਾਈਜ਼ ਮੈਨੂੰ ਛੋਟਾ ਰਹਿ ਗਿਆ, ਵੱਡਾ ਸਾਈਜ਼ ਉਹ 'ਚ ਮਿਲਿਆ ਨਹੀਂ। ਦੋ ਪਸੰਦ ਸੀ, ਇਹ ਵੀ ਅੱਛੀਆਂ ਨੇ, ਲਾਈਟ weight ਨੇ ਕਾਫੀ, ਡਿਜ਼ਾਈਨ ਪ੍ਰਿੰਟ ਵੀ ਅੱਛਾ। ਇਹ ਨੇ ਬਾਥਰੂਮ ਸਲੀਪਰਸ। ਇਹ ਮੇਰੀਆਂ ਹੁਣ ਉਹ ਹੋ ਗਈਆਂ, ਘਸਿਆਂ ਤਾਂ ਨਹੀਂ ਹੈਗੀਆਂ ਨੀਚੋਂ, because ਮੈਂ ਅੰਦਰ ਅੰਦਰ ਹੀ ਰਹਿਣਾ ਹੁੰਦਾ, ਬਾਹਰ ਤਾਂ ਮੈਂ ਜਾਣਾ ਨਹੀਂ ਚੱਪਲ ਪਾ ਕੇ, ਪਰ ਥੋੜੀ ਦਬ ਗਈ, ਅੱਡੀ ਤੋਂ ਦਬ ਗਈਆਂ ਨਾ, ਫਿਰ ਉਹ ਦੇਖਣ ਨੂੰ ਸ਼ੇਪ ਬੁਰੀ ਲੱਗਦੀ। ਫਿਰ ਮੈਂ ਕਿਹਾ ਚਲੋ ਇੱਕ ਪੇਅਰ ਨਵਾਂ ਲੈ ਲਈਏ। ਗਰਮੀ ਗਰਮੀ ਮੈਂ ਸਲੀਪਰਸ ਪਾਉਣੀ ਹੁੰਦੀ ਵੀ ਸੋਹਣੀਆਂ ਸਲੀਪਰਸ ਪਾਇਆ ਕਰੀਏ। ਇਹ ਮੈंने ਸਲੀਪਰਸ ਆਈਆਂ ਨੇ 500 ਦੀਆਂ। ਇੰਨੀ ਕੁ ਸੀ ਮੇਰੀ ਸ਼ਾਪਿੰਗ। ਤੇ ਮੈਂ ਤੁਹਾਨੂੰ ਕਪੂਰਦਾਨੀ ਲਗਾ ਕੇ ਦਿਖਾਉਣੀ। ਲਗਾਈ ਹੋਈ ਬਹੁਤ ਜ਼ਿਆਦਾ ਸੋਹਣੀ ਲੱਗਦੀ ਦੇਖਣ 'ਚ, ਜਿੰਨੀ ਸੋਹਣੀ ਲੱਗਦੀ ਆਪਾਂ ਨੂੰ ਔਨ ਕਰਦੇ ਹਾਂ ਉਸ ਤੋਂ ਵੀ ਜ਼ਿਆਦਾ ਸੋਹਣੀ ਲੱਗਦੀ ਆ। ਕਪੂਰਦਾਨੀ ਔਨ ਕਰਕੇ ਨਾ ਬਹੁਤ ਜ਼ਿਆਦਾ ਸੋਹਣੀ ਲੱਗਦੀ ਆ। ਇਹਦੇ ਵਿੱਚ ਆਪਾਂ ਕਪੂਰ ਦੀਆਂ ਟਿੱਕੀਆਂ ਵੀ ਚਲਾ ਸਕਦੇ ਹਾਂ ਔਰ ਕੁਛ ਪਾਣੀ ਪਾ ਕੇ ਉਹਦੇ ਵਿੱਚ ਆਪਾਂ ਐਸੈਂਸ਼ੀਅਲ ਆਇਲਸ ਮਿਲਦੇ ਨੇ ਖੁਸ਼ਬੂ ਵਾਲੇ, ਉਹ ਪਾ ਦਿਓ, ਫਿਰ ਔਨ ਕਰ ਦਿਓ, ਸਾਰੇ ਘਰ 'ਚ ਬਹੁਤ ਸੋਹਣੀ ਖੁਸ਼ਬੂ ਫੈਲ ਜਾਂਦੀ ਹੈ। ਉਸ ਤਰ੍ਹਾਂ ਵੀ ਆਪਾਂ ਯੂਜ਼ ਕਰ ਸਕਦੇ ਹਾਂ ਇਹਨੂੰ। ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਐਗਜ਼ੌਸਟ ਫੈਨ ਕਿਵੇਂ ਸਾਫ਼ ਕਰਦੇ ਹੋ। ਸਾਡਾ ਐਗਜ਼ੌਸਟ ਫੈਨ ਇੱਧਰ ਆ, ਚਿਮਨੀ ਦੂਜੀ ਸਾਈਡ ਹੈ ਨਾ, ਦੋਨੇ ਅਲੱਗ-ਅਲੱਗ ਸਾਈਡ ਹੋ ਗਈਆਂ। ਇਸ ਕਰਕੇ ਐਗਜ਼ੌਸਟ ਫੈਨ ਘੱਟ ਗੰਦਾ ਹੁੰਦਾ। ਜਦੋਂ ਅਸੀਂ ਕੁਕਿੰਗ ਕਰਦੇ ਹਾਂ ਤਾਂ ਇੱਕ ਚਿਮਨੀ ਚਲਾਉਂਦੇ ਹਾਂ, ਐਗਜ਼ੌਸਟ ਨਹੀਂ ਚਲਾਉਂਦੇ ਹੈਗੇ, ਤੇ ਜਿਹਦੇ ਕਰਕੇ ਫਿਰ ਉਹ ਚਿਮਨੀ ਧੂੰਆਂ ਖਿੱਚਦੀ ਆ, ਉਧਰ ਐਗਜ਼ੌਸਟ ਵੱਲ ਜਾਂਦਾ ਹੀ ਨਹੀਂ ਹੈਗਾ। ਐਗਜ਼ੌਸਟ 'ਤੇ ਸਿਰਫ ਡਸਟ ਹੁੰਦੀ ਹੈ। ਦੇਖੋ ਹੁਣ ਤੱਕ ਜਮਾਂ ਸਾਫ਼ ਪਏ, ਅਸੀਂ 3 ਸਾਲ ਹੋ ਗਏ ਲਗਾਈ ਨੂੰ, ਖੋਲ੍ਹਿਆ ਨਹੀਂ। ਬਸ ਜਿੱਦਾਂ ਮੈਂ ਕਿਚਨ ਸਾਫ਼ ਕਰਦੀ ਹਾਂ, ਉੱਪਰ ਸ਼ੈਲਫ 'ਤੇ ਟੇਬਲ ਰੱਖ ਕੇ, ਟੇਬਲ ਉੱਪਰ ਚੜ੍ਹ ਕੇ ਤੇ ਉਹਨੂੰ ਕੱਪੜੇ ਨਾਲ ਸਾਫ਼ ਕਰ ਦਿੰਦੀ ਹਾਂ। ਬਹੁਤ ਜ਼ਿਆਦਾ ਉਹ ਨਹੀਂ ਹੋਇਆ ਵੀ ਧੂੰਆਂ ਜੰਮਿਆ ਪਿਆ, ਚਿਪਚਿਪਾਹਟ ਆ, ਮਿੱਟੀ ਜਿਹੀ ਹੁੰਦੀ ਆ। ਹਾਂ ਗੰਦਾ ਹੈਗਾ, ਪਰ ਖੋਲ੍ਹ ਕੇ ਸਾਫ਼ ਹੋਊ, ਜਿੰਨਾ ਮੈਥੋਂ ਹੁੰਦਾ ਮੈਂ ਕਰ ਦਿੰਦੀ। ਪ੍ਰੋਪਰ ਜੇ ਆਪਾਂ ਐਗਜ਼ੌਸਟ ਫੈਨ ਸਾਫ਼ ਕਹੀਏ ਤਾਂ ਖੋਲ੍ਹ ਕੇ ਹੋਊਗਾ। ਬਾਕੀ ਗਰੀਜ਼ ਲਈ ਸਪਰੇਸ ਆਉਂਦੀਆਂ ਨੇ, ਹੈ ਨਾ, ਉਹਦੀ ਸਿਫ ਦੀ ਸਪਰੇਅ ਆਉਂਦੀ ਹੈ, ਸਿਫ ਦੀ ਸਪਰੇਸ ਕਲੀਨਰਸ ਬਹੁਤ ਅੱਛੇ ਨੇ, ਤੁਸੀਂ ਉਹ ਵੀ ਮੰਗਾ ਸਕਦੇ ਹੋ, ਉਹ ਨਾਲ ਸਾਫ਼ ਕਰ ਸਕਦੇ ਹੋ। ਗਰੀਜ਼ ਕਲੀਨਰ ਹੁੰਦੇ ਨੇ ਉਹ, ਉਹ ਮੰਗਾ ਕੇ ਵੀ ਸਾਫ਼ ਕਰ ਸਕਦੇ ਹੋ। ਬਾਕੀ ਐਗਜ਼ੌਸਟ ਫੈਨ ਖੋਲ੍ਹ ਕੇ ਸਾਲ 'ਚ ਮੈਂ ਤਾਂ ਕਹਿੰਦੀ ਇੱਕ ਵਾਰ ਅੱਛੀ ਤਰ੍ਹਾਂ ਖੁਲਵਾ ਕੇ ਸਾਫ਼ ਕਰੋ, ਫਿਰ ਲਗਾ ਲਓ। ਫਿਰ ਉਹ ਪ੍ਰੋਪਰ ਕੰਮ ਵੀ ਕਰਦਾ, ਆਵਾਜ਼ ਵੀ ਘੱਟ ਕਰਦਾ, ਸਫਾਈ ਵੀ ਟਾਈਮ ਤੋਂ ਟਾਈਮ ਹੁੰਦੀ ਰਹਿੰਦੀ ਹੈ ਨਾ। ਬਹੁਤ ਜ਼ਿਆਦਾ ਗੰਦਾ ਕਰਕੇ ਨਾ ਕਰੋ। ਚਿਮਨੀ ਸਾਈਡ, ਚਿਮਨੀ ਵਾਲੀ ਸਾਡੀ ਇੱਧਰਲੀ ਸਾਈਡ ਆ ਗਈ, ਐਗਜ਼ੌਸਟ ਉੱਧਰ ਆ ਗਿਆ। ਕੁਕਿੰਗ ਕਰਨ ਵੇਲੇ ਅਸੀਂ ਸਿਰਫ ਚਿਮਨੀ ਔਨ ਕਰਦੇ। ਵੈਸੇ ਜੇ ਸਾਨੂੰ ਲੱਗੇ ਵੀ ਐਗਜ਼ੌਸਟ ਫੈਨ ਚਲਾਉਣਾ ਵੀ ਬਹੁਤ ਕਿਚਨ 'ਚ ਗਰਮੀ ਹੋਈ ਪਈ, ਗਰਮੈਸ਼ ਹੋਈ ਪਈ ਹੈ ਨਾ, ਫਿਰ ਐਗਜ਼ੌਸਟ ਫੈਨ ਉਦੋਂ ਚਲਾ ਲੈਣਾ, ਜਾਂ ਸਵੇਰੇ ਉੱਠਣ ਸਾਰ ਮੈਂ ਇੱਕ ਵਾਰ ਐਗਜ਼ੌਸਟ ਜ਼ਰੂਰ ਚਲਾਉਣੀ ਹੁੰਦੀ ਤਾਂ ਕਿ ਸਾਰੀ ਅੰਦਰਲੀ ਜਿਹੜੀ ਗਰਮੈਸ਼ ਆ ਬਾਹਰ ਨਿਕਲ ਜੇ, ਫਰੈਸ਼ ਏਅਰ ਸਰਕੂਲੇਟ ਹੋਵੇ। ਇਸ ਸਾਡਾ ਐਗਜ਼ੌਸਟ ਫੈਨ ਇੰਨਾ ਜ਼ਿਆਦਾ ਗੰਦਾ ਨਹੀਂ ਹੁੰਦਾ because opposite side ਆ ਗਿਆ ਚਿਮਨੀ ਤੋਂ।
ਹੁਣ ਸੀ ਸ਼ਾਮ ਦਾ ਟਾਈਮ ਅਤੇ ਕਿਚਨ 'ਚ ਆ ਕੇ ਮੈਂ ਸਬਜ਼ੀ ਬਣਾਤੀ ਸੀ। ਸਬਜ਼ੀ ਬਣੀ ਪਈ ਕੱਦੂ ਦੀ ਬਣ ਗਈ, ਆਟਾ ਵੀ ਗੁੰਨਤਾ ਅਤੇ ਮਲਾਈ ਨਾ ਦੋ ਡੋਂਗਿਆਂ ਵਿੱਚ ਇਕੱਠੀ ਹੋਈ ਪਈ ਸੀ। ਮਲਾਈ ਜਮਾਉਣੀ ਸੀ ਅੱਜ ਮੈਂ, ਅਤੇ ਡੋਂਗੇ ਕੱਢੇ ਮਲਾਈ ਵਾਲੇ ਬਾਹਰ, ਵੱਡੇ ਇੱਕ ਪਤੀਲੇ ਵਿੱਚ ਜਿਹਦੇ ਵਿੱਚ ਮੈਂ ਜਾਗ ਲਗਾਉਂਗੀ, ਉਸੇ ਵਿੱਚ ਇੱਕ ਜਗ੍ਹਾ ਮੈਂ ਕਰ ਲਈ ਮਲਾਈ। ਥੋੜ੍ਹਾ ਜਿਹਾ ਗਰਮ ਕਰਕੇ ਨਾ ਡੋਂਗੇ ਗੈਸ 'ਤੇ ਮਲਾਈ ਨਾਲ ਉਤਰ ਜਾਂਦੀ ਅੱਛੀ ਤਰ੍ਹਾਂ। ਉਹ ਮਲਾਈ ਨਹੀਂ ਗਰਮ ਕਰੀ, ਜਸਟ ਨੀਚੇ ਇੱਕ ਬੇਸ ਗਰਮ ਕਰ ਲਿਆ ਡੋਂਗੇ ਦਾ, ਥੱਲਾ ਗਰਮ ਕਰ ਲਿਆ ਤਾਂ ਕਿ ਮਲਾਈ ਨਾਲ ਉਤਰ ਜੇ। ਅਤੇ ਇਹਨੂੰ ਪਾ ਦਿੰਦੇ ਹਾਂ ਇੱਕ ਭਾਂਡੇ ਵਿੱਚ, ਵੱਡੇ ਪਤੀਲੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਿਆ ਮੈਂ ਡੋਂਗਿਆਂ ਵਿੱਚ, ਤਾਂ ਕਿ ਨਾਲ ਜਿਹੜੀ ਮਲਾਈ ਲੱਗੀ ਹੋਈ ਅੱਛੀ ਤਰ੍ਹਾਂ ਡੋਂਗੇ ਸਾਫ਼ ਹੋ ਜਾਣ। ਉਹ ਪਾਣੀ ਵੀ ਮੈਂ ਮਲਾਈ 'ਚ ਪਾ ਦੂੰਗੀ। ਅਤੇ ਇੱਕ ਭੈਣ ਕਹਿੰਦੀ ਸੀ ਤੁਸੀਂ ਕਿਵੇਂ ਮਲਾਈ 'ਚ ਕਿਵੇਂ ਜਮਾਉਂਦੇ ਹੁੰਦੇ ਹੋ। ਦੇਖੋ, ਜਿਵੇਂ ਹੁਣ ਮਲਾਈ ਹੁਣ ਬਾਹਰ ਕੱਢਤੀ ਅਤੇ ਇਹਨੂੰ ਮੈਂ ਮਲਾਈ ਨੂੰ ਕੋਸਾ ਨਹੀਂ ਕਰੂੰਗੀ, ਇਹਨੂੰ ਬਾਹਰ ਕੱਢ ਕੇ ਰੱਖ ਦੂੰ ਪਹਿਲਾਂ ਹੀ, ਕਿਉਂਕਿ ਫਰਿੱਜ ਵਾਲੀ ਠੰਡੀ ਹੈ। ਅਤੇ ਜਦੋਂ ਮੇਰਾ ਕਿਚਨ ਦਾ ਕੰਮ ਸਾਰਾ ਖਤਮ ਹੋ ਗਿਆ, ਫਿਰ ਮੈਂ ਉਦੋਂ ਜਾਗ ਲਗਾ ਦੂੰਗੀ। ਸਵੇਰੇ ਇਹਨੂੰ ਪਾਣੀ ਪਾ ਕੇ ਠੰਡਾ ਰਿੜਕ ਲਾਂਗੇ, ਮੱਖਣ ਬਣ ਜੂਗਾ। ਅਤੇ ਹੁਣ ਦੁੱਧ ਆਇਆ ਪਿਆ ਸੀਗਾ ਅਤੇ ਦੁੱਧ ਵੀ ਕਰਦੇ ਹਾਂ ਗਰਮ ਕਰਨਾ, ਪਤੀਲੇ ਵਿੱਚ ਕੱਢ ਕੇ ਵੀ ਗਰਮ ਕਰਨਾ ਰੱਖਦਾ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਅਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।